Welcome to Punjabi Hindi class. ਕਿਵੇਂ ਹੋ ਸਾਰੇ? ਚੜ੍ਹਦੀ ਕਲਾ ਚੋਂ? ਤੇ ਅੱਜ ਅਸੀਂ ਅਗਲੀ ਮਾਤਰਾ ਕਰਦੇ ਹਾਂ, ਔਂਕੜ ਦੁਲੈਂਕੜ। ਇੱਕ ਆ ਤਾਂ ਔਂਕੜ, ਜੇ ਦੋ ਲੱਗ ਗਏ ਦੁਲੈਂਕੜ। ਇਹ ਹਮੇਸ਼ਾ ਅੱਖਰ ਦੇ ਹੇਠਾਂ ਪਾਏ ਜਾਂਦੇ ਨੇ। ਅੱਖਰ ਪਹਿਲਾਂ ਪੈਂਦਾ ਤੇ ਮਾਤਰਾ ਬਾਅਦ ਵਿੱਚ ਪੈਂਦੀ ਆ। ਇਹ ਨਿੱਕੀ ਨਿੱਕੀ ਗੱਲ ਦਾ ਧਿਆਨ ਰੱਖਣਾ, ਫਿਰ ਰਾਈਟਿੰਗ ਸੋਹਣੀ ਰਹਿੰਦੀ ਹੈ ਤੇ ਸਾਡੇ 'ਚ ਮਿਸਟੇਕ ਵੀ ਨਹੀਂ ਹੁੰਦੀ। ਹੁਣ ਜਿਵੇਂ ਅਸੀਂ ਜੇ ਸਪੋਜ਼ ਕਰੋ ਔਂਕੜ ਪਹਿਲਾਂ ਪਾਤਾ, ਸਾਨੂੰ ਕੀ ਪਤਾ ਸਾਡੇ ਸੱਸੇ ਨੇ ਕਿੱਥੇ ਕੁ ਤੱਕ ਜਾਣਾ। ਪਹਿਲਾਂ ਅੱਖਰ, ਫਿਰ ਮਾਤਰਾ। ਹਮੇਸ਼ਾ ਔਂਕੜ ਥੱਲੇ ਪੈਂਦਾ। ਔਂਕੜ ਦੀ ਆਵਾਜ਼ ਘੱਟ, ਦੁਲੈਂਕੜ ਦੋ ਲੱਗ ਗਏ ਤਾਂ ਦੁਲੈਂਕੜ ਕਹਿੰਦੇ ਆ। ਇਹਦੀ ਜਿਹੜੀ ਸਾਊਂਡ ਆ, ਆਵਾਜ਼ ਆ, ਥੋੜੀ ਲੰਬੀ ਜਾਣੀ ਆ ਐ ਤੇ ਇਹਦੀ ਥੋੜੀ ਲੰਬੀ ਆਵਾਜ਼ ਤੇ ਮੀਨਿੰਗ ਚੇਂਜ ਹੋ ਜਾਂਦਾ। ਮਾਤਰਾ ਜੇ ਰੋਂਗ ਲੱਗ ਜਾਵੇ ਤਾਂ ਮਤਲਬ ਹੀ ਉਹਦਾ ਚੇਂਜ ਹੋ ਜਾਂਦਾ। ਸੁਰ, ਸਕ ਉ ਰ, ਸੁਰ, ਸੁਰ। ਆਪਾਂ ਕਹਿੰਦੇ ਇਹਦੀਆਂ ਸੁਰਾਂ ਨਹੀਂ ਲੱਗਦੀਆਂ ਜਦੋਂ ਗਾਇਕ ਗਾਉਂਦੇ ਆ ਨਾ। ਸਾ ਕੋ ਊ ਰ, ਸੂਰ, ਸੁਰ, ਸੂਰ। ਸੂਰ ਮੀਨਜ਼ ਪਿਗ। ਗੁੜ, ਗੱਗੇ ਔਂਕੜ, ਗਾ ਕੋ ਊ ਅੜ, ਗੁੜ, ੜ। ਜਦੋਂ ਜੀਭ ਸੱਟ ਜੀ ਮਾਰਦੀ ਆ ਉਦੋਂ ਅਸੀਂ ੜਾੜਾ ਪਾਉਣਾ। ਬਹੁਤੇ ਬੱਚੇ ਕਰ ਜਾਂਦੇ ਆ, ਗੁਰ ਪਾਉਂਦੇ ਆ, ਰਾਰਾ ਪਾਉਂਦੇ ਆ। ਰਾਰਾ ਤੇ ਡਾੜਾ ਬੋਲਿਆ ਨਹੀਂ ਜਾਂਦਾ ਜਿਹੜੇ ਇੱਥੋਂ ਦੇ ਬੋਰਨ। ਗੁੜ, ੜ। ਗੁੜ ਗੰਨੇ ਦੇ ਰਸ ਤੋਂ ਬਣਦਾ, ਉਹਨੂੰ ਕਾੜ ਕੇ ਖਾਣ ਵਾਲੀ ਚੀਜ਼ ਆ, ਸਭ ਨੂੰ ਪਤਾ ਹੀ ਹੋਣਾ। ਗੂੜ, ਗਾ ਕੋ ਊੜਾ, ਗੂੜ, ਗੁੜ, ਗੂੜ, ਜਿਹਨੂੰ ਆਪਾਂ ਕਹਿੰਦੇ ਹਾਂ ਡੀਪ, ਗਹਿਰਾ। ਉਸੇ ਕਹਿੰਦੇ ਉਹਦੇ ਨਾਲ ਤਾਂ ਉਹ ਤਾਂ ਗੂੜ ਪੰਜਾਬੀ ਆ, ਹੋਰ ਕੋਈ ਲੈਂਗੁਏਜ ਨਹੀਂ ਬੋਲਦਾ, ਪੰਜਾਬੀ ਬੋਲਦਾ, ਠੀਕ ਆ। ਕਿਸੇ ਇੱਕ ਚੀਜ਼ ਦੇ ਵਿੱਚ ਜਿਹੜਾ ਪਰਪੱਕ, ਗੂੜ, ਗੂੜ ਪੰਜਾਬੀ, ਗੂੜ, ਠੀਕ ਆ, ਡੀਪ ਕਹਿ ਦਾਂਗੇ ਜਿਹਨੂੰ ਅਸੀਂ।
ਬਾਕੋ ਉ, ਬਾਕੋ ਉ, ਇੱਦਾਂ ਹੀ ਬੋਲਣਾ। ਬੱਬੇ ਨੂੰ ਔਂਕੜ ਬੋਲੋਗੇ, ਸਾਊਂਡ ਦਾ ਪਤਾ ਨਹੀਂ ਲੱਗਣਾ। ਅਸੀਂ ਸਾਊਂਡ ਦੇ ਨਾਲ ਹੀ ਸਿੱਖਣਾ। ਜਦੋਂ ਸ਼ਬਦ ਨੂੰ ਪੜ੍ਹਨਾ ਸਿੱਖਣਾ, ਕੋਈ ਵਰਡ ਨੂੰ ਅਸੀਂ ਬੋਲਣਾ ਸਿੱਖਣਾ, ਉਹਦੀ ਸਾਊਂਡ ਦੇ ਨਾਲ ਸਿੱਖਣਾ। ਬਾਕੋ ਉ ਰ ਬੁਰ। ਕੱਪੜਿਆਂ ਤੇ ਆ ਜਾਂਦੀ ਹੈ ਨਾ, ਵੁਲਨ ਕੱਪੜਿਆਂ ਤੇ ਅਕਸਰ ਹੀ ਆ ਜਾਂਦੀ ਹੈ ਬੁਰ। ਬੁਰ। ਬੂਰ, ਬਾਕੋ ਊ ਰ ਬੂਰ। ਜਦੋਂ ਸਾਡਾ ਸਪਰਿੰਗ ਸੀਜ਼ਨ ਹੁੰਦਾ, ਜਿਹੜੇ ਫਰੂਟ ਟਰੀਜ਼ ਨੇ, ਉਹਨਾਂ ਜਿਹੜਾ ਪਹਿਲਾ ਫਲ ਲੱਗਣ ਤੋਂ ਪਹਿਲਾਂ ਪੈਂਦਾ ਆ ਫਲ, ਫੁੱਲ ਲੱਗਦੇ, ਉਹਨਾਂ ਨੂੰ ਬੂਰ ਕਹਿ ਦਿੰਦੇ। ਆਪਾਂ ਕਹਿੰਦੇ ਹਾਂ ਬੂਰ ਪੈ ਗਿਆ। ਦਰਖਤਾਂ ਨੂੰ, ਟਰੀਜ਼ ਨੂੰ ਬੂਰ ਪੈ ਗਿਆ। ਬੁਰ, ਬੂਰ, ਤਿੰਨ ਅੱਖਰਾਂ ਵਾਲੇ ਹੋ ਗਏ। ਹੁਣ ਜੇ ਇੱਥੇ ਔਂਕੜ ਲੱਗਿਆ ਤਾਂ ਅਸੀਂ ਸੁਰਤ ਬੋਲਾਂਗੇ, ਜੇ ਔਂਕੜ ਇਹਨੂੰ ਲੱਗ ਜੇ ਤਾਂ ਅਸੀਂ ਸਰਤੂ ਬੋਲਾਂਗੇ। ਜਿਹੜੇ ਅੱਖਰ ਨੂੰ ਮਾਤਰਾ ਲੱਗੀ ਆ, ਉਹਦੇ ਨਾਲ ਉਹਨੇ ਸਾਊਂਡ ਦੇਣੇ ਆ, ਬਾਕੀਆਂ ਨੇ ਮੁਕਤਾ ਰਹਿਣਾ। ਜਿਵੇਂ ਰਤ, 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 ਸਾਊਂਡ ਕਿੱਥੇ ਆਉਣੇ ਆ? ਸ ਤੇ। ਸਾ ਕੋ ਉ ਰ ਤ ਰਤ, ਸੁਰਤ। ਸਾ ਕੋ ਊ ਰ ਤ ਸੂਰਤ, ਸੂਰਤ। ਸੁਰਤ ਕਹਿੰਦੇ ਆ ਜਦੋਂ ਆਪਾਂ ਕਹਿੰਦੇ ਵੀ ਉਹਨੂੰ ਤਾਂ ਹੋਸ਼ ਨਹੀਂ ਹੈਗੀ, ਸੁਰਤ 'ਚ ਨਹੀਂ ਹੈਗਾ, ਉਹਨੂੰ ਪਤਾ ਨਹੀਂ ਲੱਗਦਾ ਕੀ ਆ ਕੀ ਨਹੀਂ ਹੋਇਆ। ਸੂਰਤ ਹੁੰਦੀ ਆ, ਕਿਸੇ ਦੀ ਸ਼ਕਲ ਨੂੰ ਦੇਖਦੇ ਆ ਆਪਾਂ ਕਿੰਨਾ ਕਿੰਨਾ ਸੋਹਣਾ, ਉਹਦੀ ਸੂਰਤ ਹੋ ਗਈ। ਸੁਰਤ, ਸੂਰਤ। ਟਰਾਈ ਕਰਦੇ ਇਹਨਾਂ ਨੂੰ ਫਿਰ ਬੋਲਣ ਨੂੰ। ਹੁਣ ਮਾਤਰਾ ਨਹੀਂ ਬੋਲੂੰਗੀ ਮੈਂ, ਸਿੱਧਾ ਹੀ ਸਿੰਪਲ ਪੜੂੰਗੀ। ਸੁਰ, ਸੂਰ, ਗੁੜ, ਗੂੜ, ਬੁਰ, ਬੂਰ, ਸੁਰਤ, ਸੂਰਤ। ਜਿੱਥੇ ਉ ਤੁਸੀਂ ਯੂ ਪਾਉਂਦੇ ਹੋ, ਜਿਵੇਂ ਸੁਨ, ਐਸ ਯੂ ਐਨ ਸੁਨ। ਹੁਣ ਤੁਹਾਡਾ ਜਿਹੜਾ ਯੂ ਆ, ਤੁਸੀਂ ਉਹਨੂੰ ਐਸ ਯੂ ਐਨ ਸਨ ਵੀ ਬੋਲਣਾ। ਸੁਣ, ਜਿੱਥੇ ਤੁਹਾਡੇ you the sound ਆਉਂਦੀ ਊ, ਯੂ, ਊ, ਠੀਕ ਹੈ। ਇੱਥੇ ਹੋ ਗਿਆ ਡਬਲ ਓ ਦੀ ਆਵਾਜ਼। ਸੂਨ, ਸੂਨ, ਮੂਨ, ਊ। ਇੱਥੇ ਡਬਲ ਹੋ ਗਿਆ ਤੇ ਉੱਤੇ ਵੀ ਸਾਡਾ ਡਬਲ ਪਾਇਆ। ਇੱਕ ਵਾਰੀ ਫੇਰ ਪੜ੍ਹ ਲਓ। ਸੁਰ, ਸੂਰ, ਗੁੜ, ਗੂੜ, ਬੁਰ, ਬੂਰ, ਸੁਰਤ, ਸੂਰਤ। ਸੇਮ ਹੀ ਮਾਤਰਾ ਅਸੀਂ ਚੱਕਾਂਗੇ ਹਿੰਦੀ ਦੀ। ਮਾਤਰਾ ਦੀ ਬਣਤਰ ਡਿਫਰੈਂਟ ਆ, ਲੇਕਿਨ ਉਹਦੀ ਸਾਊਂਡ ਸੇਮ।
ਛੋਟਾ ਊ, ਛੋਟਾ ਮਤਲਬ ਸੁਰ ਇਹਦੀ ਛੋਟੀ ਆ। ਬੜਾ ਊ, ਇਹਦੀ ਸਾਊਂਡ ਆ ਬੜੀ ਆ, ਲੰਬੀ ਆ। ਮਾਤਰਾ ਅਸੀਂ ਚੱਕਾਂਗੇ ਕਿਵੇਂ, ਸਾਨੂੰ ਬਾਹਲਾ ਨਹੀਂ ਪਤਾ ਲੱਗ ਵੀ ਤੁਸੀਂ ਇੱਥੇ ਕਨਫਿਊਜ਼ ਹੋ ਸਕਦੇ ਹੋ ਨਾ, ਉਲਟ ਪਾ ਸਕਦੇ, ਤੁਸੀਂ ਚੇਤੇ ਕਿਵੇਂ ਰੱਖਣੀ ਆ। ਜੇ ਤਾਂ ਇਹਦੀ ਬਣਤਾ ਸੀ ਆ ਇੱਥੋਂ ਇੰਨੀ ਚੱਕ ਕੇ ਲਾਤੀ, ਠੀਕ ਆ, ਉਹਦੀ ਮਾਤਰਾ ਬਣ ਗਈ। ਹੁਣ ਊ ਨੂੰ ਅਸੀਂ ਬੜਾ ਊ ਕਰਨਾ ਨਾ, ਬੜੇ ਉਹਦੇ ਸਾਈਡ ਤੇ ਆ ਲੱਗਿਆ ਜਿਹੜਾ, ਤੁਸੀਂ ਸਮਝ ਲਓ ਵੀ ਇਹਨੂੰ ਅਸੀਂ ਐਂ ਕਰਕੇ ਚੱਕ ਲਿਆ। ਜੇ ਇਹਦੀ ਓਪਨ ਏਰੀਆ ਇੱਧਰ ਨੂੰ ਚਲੇ ਗਿਆ ਤਾਂ ਇਹਦਾ ਇੱਧਰ ਨੂੰ ਜਾਣਾ, ਇਹਦਾ ਓਪਨ ਏਰੀਆ ਲਾਸਟ ਟੇਲ ਆ ਇੱਧਰ ਨੂੰ ਚਲੀ ਗਈ, ਇਹਦੀ ਟੇਲ ਇੱਧਰ ਨੂੰ ਚਲੀ ਗਈ, ਠੀਕ ਹੈ। ਇੱਦਾਂ ਮੂੰਹ ਖੁੱਲ੍ਹਾ ਹੀ ਰਹੂਗਾ। ਮੇਰੇ ਤੋਂ ਥੋੜ੍ਹਾ ਜਿਹਾ ਠੀਕ ਨਹੀਂ ਬਣਿਆ, ਨਾਲ ਜੁੜ ਗਿਆ, ਨਾਲ ਨਹੀਂ ਜੁੜਦਾ ਹੁੰਦਾ ਇੱਥੋਂ। ਇਹ ਆਪਣਾ ਪੰਜਾਬੀ ਦਾ ਪੈਰ ਚਰਾਰਾ ਹੋ ਗਿਆ ਨਾ, ਇਹ ਸੇਮ ਜਿਵੇਂ ਆ ਮੂੰਹ ਖੁੱਲ੍ਹਾ ਨਾ, ਐਵੇਂ ਇਹਦਾ ਵੀ ਮੂੰਹ ਇੱਥੋਂ ਖੁੱਲ੍ਹਾ ਰੱਖ ਕੇ ਐਂ ਬਣਾਉਣਾ। ਹੁਣ ਜਦੋਂ ਅਸੀਂ ਇਹ ਵਾਲਾ ਅੱਖਰ ਪਾਉਂਦੇ ਹਾਂ, ਹਿੰਦੀ 'ਚ ਅਕਸ਼ਰ ਬੋਲਦੇ ਆ ਨਾ, ਤਾਂ ਇਹ ਆਪਣੇ ਆਪ 'ਚ ਹੀ ਛੋਟਾ ਊ ਆ, ਇਹਨੂੰ ਮਾਤਰਾ ਲਾਉਣੀ ਨਹੀਂ ਗੀ। ਇਹ ਆਪਣੇ ਆਪ 'ਚ ਜਦੋਂ ਆਹ ਮਾਤਰਾ ਦੀ ਸਾਊਂਡ ਆਉਂਦੀ ਨਾ, ਅਸੀਂ ਇਹ ਵਾਲਾ ਅੱਖਰ ਪਾਉਂਦੇ ਹਾਂ, ਉਦੋਂ ਨਹੀਂ ਲੱਗਣੀ। ਅਗਰ ਕੋਈ ਹੋਰ ਅੱਖਰ ਆ ਫਿਰ ਅਸੀਂ ਇਹ ਨਹੀਂ ਪਾਉਣਾ, ਫਿਰ ਅਸੀਂ ਆਹ ਵਾਲੀ ਮਾਤਰਾ ਪਾਉਣੀ। ਬੜੇ ਊ ਦੀ ਮਾਤਰਾ, ਇਹਦੀ ਵੀ ਸਾਊਂਡ ਊ ਊ ਸੇਮ ਉੱਪਰ ਆ, ਲੇਕਿਨ ਦੇਖੋ ਉਹ ਮਾਤਰਾ ਸਾਡੀ ਐ ਸਿੱਧਾ ਪਾਇਆ ਸੀਗਾ। ਇਹ ਮਾਤਰਾ ਹਿੰਦੀ ਦੀਆਂ ਚਾਰ ਮਾਤਰਾਵਾਂ ਪੰਜਾਬੀ ਨਾਲੋਂ ਡਿਫਰੈਂਟ ਆ, ਬਾਕੀ ਸਾਰੀਆਂ ਪੰਜਾਬੀ ਦੇ ਨਾਲ ਰਲਦੀਆਂ ਮਿਲਦੀਆਂ ਨੇ। ਇਹਨੂੰ ਵੀ ਉਵੇਂ ਬੋਲਾਂਗੇ, ਛੋਟਾ ਊ ਨ ਉਨ, ਬੜਾ ਊ ਨ ਊਨ, ਗਾ ਕੋ ਊ ੜ ਗੁੜ, ਗਾ ਕੋ ਊ ੜ ਗੂੜ, ਬਾ ਕੋ ਊ ਰ ਬੁਰ, ਬਾ ਕੋ ਊ ਰ ਬੂਰ, ਸਾ ਕੋ ਊ ਤ ਸੁਤ, ਸਾ ਕੋ ਬੜਾ ਊ ਰ ਤ ਸੂਰਤ। ਇੱਥੇ ਵੀ ਸੁਰਤ ਬਣਾ ਸਕਦੇ ਸੀ ਆਪਾਂ ਰ ਇੱਥੇ ਪਾ ਕੇ। ਤੇ ਹਿੰਦੀ 'ਚ ਨਾ ਅੱਗੋਂ ਥੋੜ੍ਹੇ ਜਿਹੇ ਰ ਕਈ ਤਰ੍ਹਾਂ ਦੇ ਹੁੰਦੇ ਆ, ਉਹ ਆਪਾਂ ਅਲੱਗ ਵੀਡੀਓ ਬਣਾਵਾਂਗੇ। ਕਈ ਵਾਰ ਰ ਇੱਥੇ ਪੈ ਜਾਂਦਾ ਐਂ ਕਰਕੇ, ਇਹ ਵੀ ਰ ਰ ਇੱਥੇ ਵੀ ਪੈ ਜਾਂਦਾ। ਬੱਖੀ ਜਿਹੇ 'ਚ ਰ ਪੈਂਦਾ, ਉੱਪਰ ਵੀ ਰ ਪੈਂਦਾ, ਕਈ ਵਾਰ ਪੈਰ 'ਚ ਹੀ ਇੱਦਾਂ ਕਰਕੇ ਰ ਪੈ ਜਾਂਦਾ ਹਿੰਦੀ 'ਚ। ਤੇ ਜਦੋਂ ਉਹਦੀ ਵੱਖਰੀ ਵੀਡੀਓ ਬਣਾਵਾਂਗੇ। ਹੁਣ ਅਸੀਂ ਸਿਰਫ ਸਿੰਪਲ ਜਿਹੜੇ ਹੈਗੇ ਉਹ ਸਿੱਖਦੇ ਹਾਂ। ਹੁਣ ਆਪਾਂ ਪਹਿਲਾਂ ਆਹ ਦੋ ਵਾਰੀ ਕਰ ਚੁੱਕੇ ਹਾਂ, ਸੌਰੀ ਪਿਛਲੀ ਵੀਡੀਓ 'ਚ ਕੀਤਾ ਅਸੀਂ। ਹੁਣ ਮੈਂ ਤੁਹਾਨੂੰ ਦੱਸਦੀ ਵੀ ਇਹਦੀ ਜਿਹੜੇ ਆਹ ਆਹ ਚਾਰ ਮਾਤਰਾਵਾਂ ਨੇ, ਲਾਂ, ਦੁਲਾਵਾਂ, ਔਂਕੜ, ਦੁਲੈਂਕੜ। ਛੋਟੀ ਆਵਾਜ਼, ਲੰਬੀ ਆਵਾਜ਼, ਛੋਟੀ ਆਵਾਜ਼, ਲੰਬੀ ਆਵਾਜ਼।
ਸਿਰ, ਸੈਰ, ਸੁਰ, ਸੂਰ। ਸੇਰ, ਮੂੰਹ ਖੋਲ੍ਹਣਾ, ਸੈਰ, ਸੌਰੀ, ਇੱਥੇ ਮੂੰਹ ਖੋਲ੍ਹਣ ਵਾਲੀ ਆਵਾਜ਼ ਆ ਗਈ ਤੇ ਇਹਦੇ 'ਚ ਇਹ ਨਹੀਂ ਆਉਣਾ, ਛੋਟੀ ਤੇ ਬੜੀ ਵਾਲੀ ਆਉਣੀ ਸੀ ਇੱਥੇ, ਸੌਰੀ, ਸਿਰ ਤੇ ਸੀਰ ਵਾਲੀ। ਭੁੱਲ ਜਾਈਦਾ ਨਾ, ਭੁੱਲਣਹਾਰ ਇਨਸਾਨ। ਮੈਂ ਦੱਸਣਾ ਚਾਹੁੰਦੀ ਸੀ ਕਿ ਜਿਹਦੀ ਆਵਾਜ਼ ਛੋਟੀ ਤੇ ਲੰਬੀ ਨਿਕਲਦੀ ਉਹ ਇਕੱਠੇ ਕਰਦਾ ਇੱਕ ਵਾਰੀ ਅੱਖਰ। ਸਿਰ, ਸੀਰ, ਸੁਰ, ਸੂਰ। ਸਿਰ, ਸੀਰ, ਸੁਰ, ਸੂਰ। ਇਹ ਮਾਤਰਾਵਾਂ ਜਿਹਦੀ ਛੋਟੀ ਆਵਾਜ਼, ਲੰਬੀ ਆਵਾਜ਼, ਛੋਟੀ ਆਵਾਜ਼, ਲੰਬੀ ਆਵਾਜ਼ ਤੇ ਬੋਲਣ ਦਾ ਸਟਾਈਲ ਸੇ, ਸੀ, ਸੁ, ਸੂ। ਤੇ ਦੇਖਦੇ ਰਹੋ, ਪ੍ਰੈਕਟਿਸ ਕਰਦੇ ਰਹੋ। ਧੰਨਵਾਦ, ਸ਼ੁਕਰੀਆ ਵੀਡੀਓ ਦੇਖਣ ਲਈ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਨੈਕਸਟ ਮਾਤਰਾ ਲੈ ਕੇ। ਜਦੋਂ ਸਾਰੀਆਂ ਮਾਤਰਾਵਾਂ ਦਾ ਚੈਪਟਰ ਹੋ ਗਿਆ, ਫਿਰ ਆਪਾਂ ਇਹਨਾਂ ਨੂੰ ਵਾਕ ਜਿਵੇਂ ਸੈਂਟੈਂਸ ਬਣਾਉਣੇ ਆ ਉਹ ਸਿੱਖਾਂਗੇ। ਫਿਲਹਾਲ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਪ੍ਰੈਕਟਿਸ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।